ਇੱਕ ਨਾ ਯਾਰ ਮਨ ਨੂੰ ਨਾ ਬੜਾ ਉਹ ਹੁੰਦਾ ਹੈ ਅੰਦਰੋਂ ਅਫਸੋਸ ਜਿਹਾ। ਹੁਣ ਵੇਲਾ ਇਕੱਤੀ ਮਾਰਚ ਲੰਘ ਗਈ ਹੈ ਨਾ, ਨਵੇਂ ਦਾਖਲੇ ਸ਼ੁਰੂ ਹੋ ਗਏ ਨੇ। ਹੁਣ ਕਈ ਜਵਾਕਾਂ ਵਿਚਾਰਿਆਂ ਨੇ ਤਾਂ ਪੜ੍ਹਨ ਨੂੰ ਉੱਠ ਪੈਣਾ, ਠੀਕ ਏ, ਤੇ ਜਿਹਦੇ ਕੋਲ ਤੇ ਗੁੰਜਾਇਸ਼ ਏ ਉਹਦੀਆਂ ਤੇ ਐਡਮਿਸ਼ਨਾਂ ਦਾਖਲੇ ਹੋ ਜਾਣੇ ਨੇ, ਕਿਤਾਬਾਂ ਵੀ ਉਹਨੇ ਪਹਿਲੇ ਹਫ਼ਤੇ ਲੈ ਆਉਣੀਆਂ ਜਿਹੜੀਆਂ ਮੈਡਮਾਂ ਲਿਖ ਕੇ ਦੇਣੀਆਂ ਨੇ। ਤੇ ਕਈ ਜਵਾਕਾਂ ਨੇ ਵਿਚਾਰਿਆਂ ਨੇ ਆਹ ਦਿਨਾਂ 'ਚ ਆ ਕੇ ਦਾਖਲੇ ਨਹੀਂ ਹੁੰਦੇ ਜਵਾਕਾਂ ਦੇ। ਕਿਉਂ? ਕਈ ਮਾਂ ਪਿਓ ਥੋੜ੍ਹੇ ਜਿਹੇ ਮਾਤੜ ਹੁੰਦੇ ਨੇ ਘਰੋਂ, ਤੇ ਉਹ ਵਿਚਾਰੇ ਸੋਚਦੇ ਨੇ ਵੀ ਕਿਸੇ ਪਾਸੇ ਕੋਈ ਪੈਸਾ ਟੁੱਕਰ ਆਵੇ ਤੇ ਫਿਰ ਐਡਮਿਸ਼ਨ ਕਰਾਉਂਦੇ ਆ। ਮੈਂ ਨਾ ਯਾਰ ਜਿਵੇਂ ਆਪਾਂ ਲੰਗਰ ਲੂੰਗਰ ਲਾਉਂਦੇ ਆ, ਆਪਾਂ ਨੂੰ ਪਿੰਡ ਸਿਰ ਤੇ ਨਾ ਇੱਕ ਚੀਜ਼ ਚਾਹੀਦੀ ਹੈ, ਜਿਵੇਂ ਪਿੰਡ 'ਚ ਕੋਈ ਪੰਜ ਚਾਰ ਘਰ ਮਾਤੜ ਹੁੰਦੇ ਨਾ, ਉਹਨਾਂ ਦੇ ਜਵਾਕਾਂ ਨੂੰ ਪਿਲਸਣ ਕਾਪੀਆਂ ਜੇ ਹੋ ਸਕੇ ਤੇ ਉਹਨਾਂ ਦੇ ਦਾਖਲੇ ਦੂਖਲੇ ਕਰਾ ਦੇਣੇ ਚਾਹੀਦੇ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਲੱਗੇ ਕੱਲ੍ਹ ਨੂੰ ਨਾ ਕਿਤੇ ਲੱਗੇ, ਕੱਲ੍ਹ ਨੂੰ ਇਹ ਗੱਲ ਤੇ ਕਹੇਗਾ ਨਾ ਵੀ ਹਾਂ ਯਾਰ ਸਾਡੇ ਪਿੰਡ ਦੇ ਬੰਦਿਆਂ ਨੇ ਜੇ ਉਹਨਾਂ ਨੂੰ ਮਹਾਰਾਜ ਨੇ ਰਿਜ਼ਕ ਦਿੱਤਾ ਸੀ ਤੇ ਉਹਨਾਂ ਨੇ ਨਾਲ ਸਾਨੂੰ ਵੀ ਵੀ ਉਹ ਕੀਤਾ ਹੈ ਕਿ ਨਹੀਂ। ਆਪਾਂ ਮੇਰਾ ਲੰਗਰ ਲਾਉਂਦੇ ਹਾਂ ਉੱਥੇ ਚਾਰ ਚਾਰ ਲੱਖ ਪੰਜ ਪੰਜ ਲੱਖ ਰੁਪਈਆ ਲੱਗ ਜਾਂਦਾ ਰੋਡਾਂ ਤੇ ਲੰਗਰ ਲਾਉਂਦੇ ਹਾਂ, ਤੇ ਜੇ ਆਪਾਂ ਯਾਰ ਲੱਖ ਡੇਢ ਲੱਖ ਰੁਪਈਆ ਐਵੇਂ ਲਾ ਦਈਏ ਕਰੀਏ, ਮੈਂ ਚੱਲ ਉਗਰਾਹੀ ਕਰ ਲਏ ਬੰਦਾ ਪਿੰਡ ਦੇ ਵਿੱਚੋਂ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਤੇ ਕਿਤੇ ਭਲਾ ਹੋ ਜਾਂਦਾ ਇਹ ਚੀਜ਼ ਦਾ। ਸਮਝ ਲੱਗੀ ਕਿ ਨਹੀਂ? ਤੇ ਇੱਕ ਗੱਲ ਹੋਰ ਵੇਖੀ, ਆਪਾਂ ਕਦੇ ਕਿਸੇ ਜਵਾਕ ਨੂੰ ਕਾਪੀ ਪਿਲਸਣ ਕਦੇ ਦਿੱਤੀ ਅੱਜ ਤੱਕ? ਇਹ ਵੈਸੇ ਸਾਰਿਆਂ ਤੋਂ ਨਾ ਵੱਡਾ ਇੱਕ ਨਮੋਸ਼ੀ ਵਾਲੀ ਗੱਲ ਹੈ ਆਪਣੇ ਵਾਸਤੇ, ਜਿੰਨਾ ਕੋਲ ਚਾਰ ਚਾਰ ਰੁਪਈਏ ਨੇ ਰਿਜ਼ਕੇ ਕੋਲ। ਮੈਂ ਨਾ ਕੋਈ ਫਰਕ ਨਹੀਂ ਪੈਂਦਾ ਜੇ ਦੋ ਦੋ ਹਜ਼ਾਰ ਰੁਪਈਆ ਵੀ ਆਪਾਂ ਦੇ ਦਈਏ ਕਰੀਏ ਤੇ ਕੋਈ ਵੱਡੀ ਗੱਲ ਨਹੀਂ ਹੈਗੀ। ਸਮਝ ਲੱਗੀ? ਹਾਂ, ਐਵੇਂ ਯਾਰ ਉਹ ਜਵਾਕ ਪੜ੍ਹ ਜਾਏਗਾ, ਪੜ੍ਹ ਕੇ ਚੱਲ ਜੇ ਕਿਤੇ ਲੱਗ ਲੁੱਗ ਗਿਆ, ਸਾਰੀ ਉਮਰ ਉਹਦੇ ਮਨ ਦੇ ਵਿੱਚ ਆ ਗੱਲ ਤੇ ਆਏਗੀ ਨਾ ਵੀ ਹਾਂ ਯਾਰ ਮੇਰੇ ਪਿੰਡ ਦੇ ਬੰਦੇ ਬੜੇ ਚੰਗੇ ਨੇ, ਉਹਨਾਂ ਨੇ ਮੈਨੂੰ ਉਦੋਂ ਪੜ੍ਹਨੇ ਪਾਇਆ ਸੀ, ਐਡਮਿਸ਼ਨ ਮੇਰੀ ਕਰਾ ਦਿੱਤੀ ਤੇ ਮੈਂ ਅੱਜ ਕੁਝ ਬਣ ਗਿਆ ਵਾਂ। ਤੇ ਜੇ ਵਿਚਾਰਾ ਜਵਾਕ ਅੱਜ ਪੜ੍ਹਨ ਨੂੰ ਉੱਠ ਕਰਿਆ ਤੇ ਉਹਨੇ ਅੱਗੇ ਮਾੜੇ ਕੰਮ ਹੀ ਕਰਨੇ ਨੇ, ਦਿਹਾੜੀ ਦੱਪਾ ਕਰੇਗਾ, ਉਹਦੇ ਨਾਲ ਕੱਖ ਬਣਨਾ ਨਹੀਂ, ਉਹ ਫਿਰ ਗਲਤ ਪਾਸੇ ਜਾਏਗਾ, ਨਸ਼ੇ ਕਰੇਗਾ। ਆਪਾਂ ਇਹ ਸੇਧ ਲਈਏ, ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ ਨਾਲ, ਕੋਈ ਗੱਲ ਨਹੀਂ। ਆਪਾਂ ਜੇ ਆਪਣੇ ਪਿੰਡ ਦੇ ਵਿੱਚੋਂ ਕੋਈ ਪੰਜ ਚਾਰ ਘਰ ਐਵੇਂ ਦੇ ਵੇਖ ਲਈਏ ਜਿਨ੍ਹਾਂ ਕੋਲ ਥੋੜ੍ਹੀ ਜਿਹੀ ਗੁੰਜਾਇਸ਼ ਘੱਟ ਏ, ਉਹਨਾਂ ਦੀ ਆਪਾਂ ਹੈਲਪ ਕਰ ਦਈਏ, ਚੱਲ ਕਿਤੇ ਨਾ ਕਿਤੇ ਮਹਾਰਾਜ ਦਿੱਤਾ ਲਿਆਂਦੇ ਅੱਗੇ ਆ ਜਾਂਦਾ ਹੁੰਦਾ। ਹਾਂ।